ਸਰਹੰਦ ਵਿਖੇ ਇੱਕ ਰਾਤ ਵਿੱਚ ਚਾਰ ਦੁਕਾਨਾਂ ਤੋਂ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਹ ਸਾਰੀ ਚੋਰੀ ਦੀ ਘਟਨਾ ਬੁੱਧਵਾਰ ਸਵੇਰੇ ਕਰੀਬ ਤਿੰਨ ਵਜੇ ਤੋਂ ਲੈ ਕੇ ਚਾਰ ਵਜੇ ਦੇ ਵਿਚਕਾਰ ਵਾਪਰੀਆਂ ਹਨ, ਜਿਨ੍ਹਾਂ ਵਿੱਚ ਸਰਹੰਦ ਸਾਨੀਪੁਰ ਰੋਡ ਵਿਖੇ ਸਥਿਤ ਬਾਜਵਾ ਡਾਇਰੀ ਅਤੇ ਬਾਜਵਾ ਡਾਇਰੀ ਤੋਂ ਕੁਝ ਹੀ ਦੂਰੀ ਤੇ ਸਥਿਤ ਇੱਕ ਇਨਵਰਟਰ ਦੀ ਦੁਕਾਨ ਤੇ ਸਰਹੰਦ ਮੰਡੀ ਫਲਾਈਓਵਰ ਦੇ ਨਜ਼ਦੀਕ ਕੈਮਿਸਟ ਦੀ ਦੁਕਾਨ ਤੇ ਆਮ ਖਾਸ ਬਾਗ ਦੇ ਨਜ਼ਦੀਕ ਇੱਕ ਗਗਨ ਕਰਿਆਨਾ ਦੁਕਾਨ ਦੀ ਚੋਰੀ ਦੀ ਘਟਨਾ ਵਾਪਰੀ ਹੈ। ਉਕਤ ਦੁਕਾਨਾਂ ਵਿੱਚ ਚੋਰਾਂ ਨੇ ਨਗਦੀ ਅਤੇ ਸਮਾਨ ਚੋਰੀ ਕਰਕੇ ਫਰਾਰ ਹੋ ਗਏ।
ਸਿੰਘ ਮੇਰਾ ਨਾਮ ਹੈ ਜੀ, ਮੈਂ ਡੈਰੀ ਚਲਾਉਣਾ। ਅੱਜ ਸਵੇਰੇ ਸਾਢੇ ਤਿੰਨ ਵਜੇ ਚੋਰੀ ਹੋ ਗਈ ਹੈ। ਪੈਸੇ, ਕੰਡਾ ਸਭ ਕੁਝ ਲੈ ਗਏ ਚੁੱਕ ਕੇ।
ਕਿਵੇਂ ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਚੌਕੀਦਾਰ ਨੇ ਦੱਸਿਆ ਜੀ।
ਅੱਛਾ ਜੀ, ਕੀ ਕੁਛ ਸੀਗਾ ਜਿਹੜਾ?
ਹਾਂ। ਪੈਸੇ, ਹਾਂ, ਕੰਡਾ ਸੀ।
ਤੇ ਕਿੰਨੇ ਕੁ ਬੰਦੇ ਸੀ ਜਿਹੜੇ ਕਿਹਦੇ ਪਰ ਆਏ ਸੀ?
ਵਰਨਾ ਗੱਡੀ ਤੇ ਕਹਿੰਦਾ ਆਏ ਸੀ। ਤਿੰਨ ਬੰਦੇ, ਹਾਂ।
ਕਿੰਨੇ ਬੰਦੇ ਸੀ? ਅੱਛਾ ਜੀ, ਕਿੱਧਰੋਂ ਆਏ ਸੀ ਤੇ ਕਿੱਧਰ ਗਏ ਸੀ?
ਹਾਂ। ਇਹ ਸਾਨੀਪੁਰ ਵੱਲੋਂ ਆਏ ਨੇ, ਇੱਧਰ ਨੂੰ ਗਏ ਨੇ ਡੀਟੀ ਰੋਡ।
ਤੇ ਇਹਦੀ ਪੁਲਿਸ ਨੂੰ ਇਤਲਾਹ ਦਿੱਤੀ ਹੈ ਜੀ?
ਹਾਂ ਜੀ।
ਮੇਰਾ ਨਾਮ ਹਰਜੀਤ ਸਿੰਘ ਹੈ ਜੀ। ਆਪਣੀ ਆਪਣਾ ਬੈਟਰੀ ਇਨਵਰਟਰ ਦਾ ਕੰਮ ਹੈ ਜੀ।
ਕੀ ਕੰਮ ਕਰਦੇ ਸਰ, ਕੀ ਗੱਲ ਹੋਈ ਆ?
ਰਾਤ ਨੂੰ ਤਕਰੀਬਨ ਦੋ ਵੱਜ ਕੇ ਛਪੰਜਾ ਸਤਵੰਜਾ ਮਿੰਟ ਤੇ ਆਪਣੀ ਦੁਕਾਨ ਦਾ ਸ਼ਟਰ ਤੋੜਿਆ ਗਿਆ ਜੀ। ਉਹਦੇ ਵਿੱਚ ਪੰਜ ਬੈਟਰੀ ਤੇ ਚਾਰ ਇਨਵਰਟਰ, ਕੁਛ ਗੱਲੇ 'ਚ ਕੈਸ਼ ਪਿਆ ਸੀਗਾ, ਉਹ ਲੁੱਟ ਕੇ ਲੈ ਗਏ। ਵਰਨਾ ਗੱਡੀ ਸੀਗੀ ਚਿੱਟੇ ਕਲਰ ਦੀ, ਪੀਬੀ ਅੜਤਾਲੀ ਨੰਬਰ ਦੱਸਿਆ ਜਾ ਰਿਹਾ, ਤੇ ਉਹਦੇ ਵਿੱਚ ਤਿੰਨ ਤੋਂ ਲੈ ਕੇ ਚਾਰ ਬੰਦੇ ਸੀਗੇ ਜਿਹੜੇ ਰਾਤ ਨੂੰ ਮੌਕੇ ਤੇ ਆਪਣੀ ਦੁਕਾਨ ਦਾ ਸ਼ਟਰ ਤੋੜ ਕੇ ਚਲੇ ਗਏ।
ਤੇ ਪੁਲਿਸ ਨੂੰ ਸੂਚਨਾ ਦਿੱਤੀ ਤੁਹਾਨੂੰ?
ਪੁਲਿਸ ਨੂੰ ਸੂਚਨਾ ਦਿੱਤੀ ਹੈ ਜੀ, ਉਹ ਆ ਕੇ ਮੌਕੇ ਤੇ ਆਪਣਾ ਐਸਟੀਮੇਟ ਲੈ ਕੇ ਚਲੇ ਗਏ ਜੀ। ਬਾਕੀ ਹੁਣ ਦੁਬਾਰਾ ਜਾ ਕੇ ਆਉਣਾ ਜੀ। ਆਪਣੇ ਚਾਰ ਬੈਟਰੀ, ਸੌਰੀ, ਪੰਜ ਬੈਟਰੀ ਜੀ ਤੇ ਚਾਰ ਇਨਵਰਟਰ ਚੋਰੀ ਕਰ ਗਏ। ਕੁਝ ਗੱਲੇ 'ਚ ਕੈਸ਼ ਪਿਆ ਸੀਗਾ ਆਪਣੇ, ਉਹ ਲੈ ਗਏ ਜੀ।